ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਮਾਨੀ ਸਿੰਘ ਵਾਲਾ। ਬਾਈ ਦਾ ਦੋਸਤੋ ਵਪਾਰ ਦਾ ਕੰਮ ਆ ਤੇ ਕਾਫੀ ਇਸ ਘਰ ਦੇ ਵਿੱਚੋਂ ਆਪਾਂ ਨਾ ਵੀਡੀਓ ਕਵਰ ਕੀਤੀਆਂ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਤੇ ਨੇੜੇ ਸਾਦਕ ਰਹਿ ਜਾਂਦਾ, ਤਹਿਸੀਲ ਸਾਦਕ ਆ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਵੀ ਦੋਸਤੋ ਦੋ ਵਹਿੜਾਂ ਦੋਸਤੋ, ਦੋਵੇਂ ਪਹਿਲਣਾਂ ਤੇ ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਵੀਰੇ।
ਠੀਕ ਆ ਬਾਈ ਮੱਖਣ, ਇੱਕ ਵਾਰੀ ਨਾ ਆਪਣਾ ਨੰਬਰ ਦੱਸ ਦੀ।
ਵੀਰੇ 7527 30855।
ਠੀਕ ਆ। ਠੀਕ ਆ।
ਹਾਂਜੀ।
ਅੱਜ ਬਈ ਦੋ ਨਗ ਕਰਤੇ ਫਿਰ?
ਹਾਂ ਵੀਰੇ, ਤਿੰਨ ਸੀ, ਇੱਕ ਸੁਬਾਹ ਵੇਚ ਗਈ।
ਠੀਕ ਆ।
ਹਾਂ,
ਜਾਣੀ ਕਿ ਜਿਹਦੀ ਆਪਾਂ ਵੀਡੀਓ ਕਵਰ ਮੇਨ ਕਰਨੀ ਸੀ ਉਹ ਵੇਚ ਗਈ।
ਉਹ ਵੇਖ ਗਈ। ਹਾਂਜੀ, ਹਾਂ, ਆ ਵੀ ਰਾਤ ਹੀ ਆਈ ਆ, ਉਹਨੂੰ ਆਈ ਨੂੰ 2 ਦਿਨ ਹੋ ਗਏ ਆਪਣੇ ਕੋਲ।
ਠੀਕ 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 ਆ।
ਉਹ ਕੱਚੀ ਆ ਵੈੜ ਥੋੜੀ ਜੀ।
ਤੇ ਬਈ ਇਹ ਇੱਕ ਨੰਬਰ ਤੇ ਆ ਸਾਹਮਣੇ ਵਹਿੜ ਖੜੀ ਹੈ, ਇਹਦੀ ਜਾਣਕਾਰੀ ਵੀ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਵੀਰੇ ਪਲੂਣ ਪਹਿਲੇ ਸੂਏ ਸੂਣਾ, ਮੂੰਹੋਂ ਦੋ ਦੋ ਦੰਦ ਆ ਰੀਨ ਨਾਲ।
ਪਹਿਲਾ ਸੂਆ ਸੂਣਾ। ਠੀਕ ਆ, ਮੂੰਹੋਂ ਦੋ ਦੰਦ ਹੋ ਗਈ।
ਹਾਂਜੀ
ਠੀਕ ਆ। ਤੇ ਬਈ ਅਨੁਮਾਨ ਵੀ ਕਿੰਨੇ ਕੁ ਦਿਨ ਲੈ ਜੂ ਇਹ ਸੂਣ ਦੇ ਵਿੱਚ?
ਵੀਰੇ, 5 ਤਰੀਕ ਨੂੰ ਦਿਨ ਪੂਰੇ ਆ, ਜ਼ਿਮੀਂਦਾਰ ਭਰਾ ਤੋਂ ਲਈ ਆ ਇਹ।
ਠੀਕ ਆ। ਠੀਕ ਆ, ਜਾਣੀ ਕਿ ਅੱਜ 30 ਤਰੀਕ ਹੋ ਗਈ, 6 ਕੁ ਦਿਨ ਪਏ ਆ।
ਹਾਂ ਠੀਕ, ਹਾਂ 5-6 ਦਿਨ ਰਹਿ ਗਏ ਵੀਰੇ, ਬਾਕੀ ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦਾ ਹਨਾ ਉੱਪਰੇ ਥਾਂ ਤੇ ਆ ਕੇ।
ਠੀਕ ਆ। ਹਾਂ, ਕਈ ਵਾਰੀ ਗੱਡੀ ਦੇ ਚੜ੍ਹਨ ਦਾ ਵੀ ਫਰਕ ਪੈ ਜਾਂਦਾ।
ਹਾਂ, ਵੈਸੇ ਭਲਾ ਹੀ ਪਾਉਣ ਲੱਗੀ ਆ ਵੈੜ, ਬਣੂਗੀ ਤਾਂ ਬਹੁਤ ਤੈਨੂੰ ਵੀ
ਠੀਕ ਆ। ਠੀਕ ਆ। ਲਓ ਵੀ ਬਾਈਆਂ ਦਾ ਭਲਾ ਪਾਉਣ ਲੱਗ ਗਈ ਤੇ ਅਨੁਮਾਨ ਆ ਵੀ ਬਣੂ ਸੋਹਣੀ। ਤੇ ਬਾਈ ਜੇ ਕੋਈ ਦੁੱਧ ਦੀ ਕਪੈਸਿਟੀ ਦੀ ਗੱਲ ਕਰ ਲਈਏ, ਪਹਿਲੇ ਸੂਏ ਕੀ ਅੰਦਾਜ਼ਾ ਕਰਦੇ ਆ ਇਹਦੀ?
ਵੀਰੇ 16-17 ਕਿਲੋ ਤਾਂ ਆਰਾਮ ਨਾਲ ਹੀ ਪਾ ਦੂਗੀ, ਕਿਉਂਕਿ ਜਾਤ ਬਰੀਡ ਬਹੁਤ ਆ ਵੈੜ ਦੀ।
16-17 ਲੀਟਰ। ਠੀਕ ਆ।
ਹਾਂਜੀ,
ਲਓ ਬਈ ਬਾਈ ਇਹਦਾ ਨਾ ਜਾਤ ਪੱਖੋਂ ਵੇਖੀਏ ਨਾ ਚੰਗੀ ਆ ਵੈੜ, ਬਾਈਆਂ ਦਾ 16-17 ਲੀਟਰ ਦੁੱਧ ਪਾ ਦੂਗੀ ਦੋਸਤੋ। ਸੋਹਣਾ ਮੂੰਹ ਮੱਥਾ, ਬਾਕੀ ਥਣ ਵੀ ਦੋਸਤੋ ਕਰਮ ਵਾਲੀ ਨੂੰ ਸੋਹਣਾ ਲੱਗਿਆ, ਵੇਖ ਸਕਦੇ ਆ। ਫੇਸ ਬਿਊਟੀ ਦੀ ਦੋਸਤੋ ਨਿਗਾਹ ਮਾਰੋਗੇ ਨਾ, ਬਹੁਤ ਚੰਗੀ ਵੈੜ ਆ। ਤੇ ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਵਾ ਦਿੰਨੇ ਆ। ਬਾਕੀ ਦੋਸਤੋ 5-6 ਦਿਨਾਂ ਦੀ ਕੱਚੀ ਆ। ਬਾਕੀ ਦੋਸਤੋ ਕੋਈ ਗੱਡੀ ਦੇ ਚੜ੍ਹਨ ਨਾਲ ਦੋਸਤੋ ਜਾਂ ਕੋਈ ਗਰਮੀ ਦਾ ਕਰਕੇ ਕੋਈ 2-4 ਦਿਨ ਅੱਗਾ ਪਿੱਛਾ ਹੋ ਸਕਦਾ। ਵੇਖ ਸਕਦੇ ਆ ਹਵਾਨੇ ਦੀ ਤਿਆਰੀ ਸੋਹਣੀ ਆ ਦੋਸਤੋ। ਤੇ ਕਰਮ ਵਾਲੀ ਦਾ ਦੋਸਤੋ ਹਵਾਨੇ ਦੀ ਗੱਲ ਕਰੀਏ ਨਾ, ਫਿਕਸ ਜਿਹਾ ਹਵਾਨਾ ਦੋਸਤੋ, ਦੇਖ ਸਕਦੇ ਆ। ਢਿੱਲ ਢਿੱਲ ਦੋਸਤੋ ਹਵਾਨੇ ਦੇ ਵਿੱਚ ਵੇਖੋਗੇ ਨਾ ਕਾਫੀ ਪਈ ਆ।
ਹੈ ਢਿੱਲਾਂ ਢੁੱਲਾਂ ਬਹੁਤ ਆ ਵੀਰੇ, ਸੀਲ ਠੰਡੀ ਬਹੁਤ ਆ।
ਬਾਕੀ ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਬਹੁਤ ਆ ਦੋਸਤੋ, ਵੇਖ ਸਕਦੇ ਆ। ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਕੱਲਾ ਕੱਲਾ ਥਣ ਆ। ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਇੱਕ ਵਾਰੀ ਅਨੁਮਾਨ ਕਰਾਉਣੇ ਆ, ਦੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਚੰਗਾ ਥਣ ਆ ਤੇ ਫਿਕਸ ਜਿਹਾ ਹਵਾਨਾ ਦੋਸਤੋ। ਅਨੁਮਾਨ ਆ ਬਾਈਆਂ ਦਾ 15-16 ਲੀਟਰ 17 ਲੀਟਰ ਦੇ ਲਗਭਗ ਇਹਨੇ ਦੁੱਧ ਪਾ ਦੇਣਾ। ਤੇ ਵੇਲ ਵੂਲ ਚੰਗੀ ਆ ਦੋਸਤੋ। ਕੱਦ ਦੀ ਗੱਲ ਕਰੀਏ ਦੋਸਤੋ, ਇਹ ਵਹਿੜ ਦੇ ਕੱਦ ਮੀਡੀਅਮ ਚ ਆ ਜਾਂਦਾ ਹਜੇ, ਕਿਉਂਕਿ ਦੋ ਦੰਦ ਹੀ ਆ ਦੋਸਤੋ, ਕੱਦ ਇਹਨੇ ਕਰਨਾ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ।
ਲਓ ਵੀ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਜੇ ਗੱਲ ਕਰੀਏ ਨਾ, ਬਾਹਲੀ ਛੋਟੀ ਨਹੀਂ ਦੋਸਤੋ ਵੈੜ, ਕੱਦ ਕਾਠ ਵਾਲੀ ਆ ਵੈੜ ਸੋਹਣਾ। ਬਾਕੀ ਦੋਸਤੋ ਕੱਦ ਹਜੇ ਇਹਨੇ ਕਰਨਾ ਵੀ ਹੈ, ਉਮਰ ਪੱਖੋਂ ਵੇਖੀਏ ਨਾ ਦੋ ਦੰਦ ਹੀ ਆ ਦੋਸਤੋ। ਤੇ ਹਵਾਨਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ, ਫਿਕਸ ਜਾਈ। ਬਾਕੀ ਦੋਸਤੋ 2-4 ਦਿਨ ਲਿਜਾਂਦੀ ਹੈ ਤਾਂ ਹਵਾਨਾ ਇਹਨੇ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਜਾਣਾ, ਵੇਖ ਸਕਦੇ ਆ। ਬਾਕੀ ਦੋਸਤੋ ਜਿਹੜਾ ਵੀਰ ਖਰੀਦਦਾ ਸੇਵਾ ਤੇ ਨਿਰਭਰ ਹੁੰਦਾ, ਬੰਨ ਲਾ ਵੀ ਮੱਖਣ, ਸੇਵਾ ਤੇ ਨਿਰਭਰ ਹੁੰਦਾ। ਤੇ ਰੇਟ ਇਹਦਾ ਆਪਾਂ ਬਾਈ ਮੱਖਣ ਤੋਂ ਪੁੱਛ ਲੈਨੇ ਆ, ਰੇਟ ਕੀ ਕਰਨਾ ਮੱਖਣ ਇਹਦਾ, ਰੇਟ ਕੀ ਕਰਾਂਗੇ ਫਿਰ? ਲੈਣ ਦੇਣ ਜੇ ਵਾਲਾ ਦੱਸੀ, ਬੜਾ ਉਲਝਾ ਵਾਲਾ ਨਾ।
ਰੇਟ ਵੀਰੇ ਜਮਾ ਜਾਇਜ਼ ਹੀ ਹੁੰਦੇ ਆ, 64,000 ਰੁਪਈਆ ਵੀਰੇ। ਹਾਂ, ਮਾਨਤਾਨ ਕਰ ਦਾਂਗੇ ਵੀਰੇ।
64,000 ਰੁਪਈਆ। ਠੀਕ ਆ।
ਹਾਂਜੀ।
ਲਓ ਵੀ 64,000 ਰੁਪਈਆ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਦੋ ਦੰਦ ਵਹਿੜ ਆ ਦੋਸਤੋ, 2-4 ਦਿਨ ਲੈ ਜਾਣੇ ਆ, 16-17 ਲੀਟਰ ਦੁੱਧ ਖੁੱਲਾ ਪਿਆ ਜੂਗੀ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਪਿੰਡ ਮਾਨੀ ਸਿੰਘ ਵਾਲਾ। ਤੇ 2 ਨੰਬਰ ਵਹਿੜ ਦੀ ਜਾਣਕਾਰੀ ਲੈਨੇ ਆ ਬਾਈ ਤੋਂ। ਬਾਈ 2 ਨੰਬਰ ਵਹਿੜ ਦੀ ਜਾਣਕਾਰੀ ਕੀ ਆ, ਇਹ ਕਿੰਨਵਾਂ ਸੂਆ ਸੂਣਾ ਇਹਨੇ?
ਪਹਿਲਣੀ ਆ ਵੀਰੇ।
ਇਹ ਵੀ ਪਹਿਲਣੀ ਆ।
ਹਾਂਜੀ।
ਠੀਕ ਆ। ਤੇ ਮੂੰਹ ਇਹ ਵੀ ਦੋ ਦੰਦ ਹੀ ਆ।
ਦੋ ਦੰਦ ਵੀਰੇ। ਹਾਂਜੀ।
ਠੀਕ ਆ। ਤੇ ਬਈ ਇਹਦੇ ਜੇ ਦਿਨਾਂ ਦੀ ਗੱਲ ਕਰ ਲਈਏ, ਦਿਨ ਇਹਨੇ ਇਹ ਠੀਕ ਆ, 10 ਦਿਨਾਂ ਦੀ ਕੱਚੀ ਆ ਤੇ 10 ਜਾਣੀ ਕਿ ਦਿਨ ਪਏ ਆ ਹਜੇ।
ਵੀਰੇ ਇਹ 10 ਦਿਨਾਂ ਦੀ ਕੱਚੀ ਆ, 10 ਤਰੀਕ ਨੂੰ ਦਿਨ ਪੂਰੇ ਆ। ਹਾਂਜੀ।
ਠੀਕ ਆ। ਤੇ ਬਈ ਇਹਦੇ ਕੋਈ ਸੀਮਨ ਰਿਕਾਰਡ ਦਾ ਪਤਾ ਹੋਵੇ ਕਿਹੜਾ ਲੱਗਿਆ ਅੱਗੇ?
ਸੀਮਨ ਵੀਰੇ ਉਹਨਾਂ ਨੇ ਦੱਸਿਆ ਸੀਗਾ, ਮੇਰਾ ਭੁੱਲ ਗਿਆ ਚੇਤਾ, ਮੈਂ ਪੁੱਛ ਦੂੰਗਾ ਜੇ ਕੋਈ ਬੰਦੇ ਨੇ ਪੁੱਛਣਾ ਹੋਵੇ।
ਠੀਕ ਆ, ਠੀਕ ਹੈ,
ਸੀਮਨ ਇਹਦਾ ਵੀ ਪਤਾ ਵੀ ਪੁੱਛ ਕੇ ਤੁਹਾਨੂੰ ਦੱਸ ਦਾਂਗੇ।
ਠੀਕ ਹੈ, ਸੀਮਨ ਮਾਲਕਾਂ ਨੂੰ।
ਹਾਂ, ਦੋਨੇ ਘਰੇਲੂ ਬੰਦਿਆਂ ਤੋਂ ਲਈਆਂ ਆਪਾਂ ਵੀਰੇ।
ਠੀਕ ਹੈ।
ਹਾਂਜੀ।
ਤੇ ਇਹਦੀ ਦੁੱਧ ਕਪੈਸਿਟੀ ਦੀ ਗੱਲ ਕਰੀਏ ਬਈ, ਕਿੰਨਾ ਕੁ ਪਾ ਦੂ ਪਹਿਲੇ ਸੂਏ?
ਵੀਰੇ 15-16 ਲੀਟਰ ਤਾਂ ਆਰਾਮ ਨਾਲ ਹੀ ਪਾ ਦੂਗੀ।
15-16 ਲੀਟਰ ਇਹ ਵੀ ਪਾ ਦੂਗੀ।
ਹਾਂਜੀ ਹਾਂਜੀ, ਕਿਉਂਕਿ ਥੱਲੋਂ ਢਿੱਲਾਂ ਢੁੱਲਾਂ ਬਹੁਤ ਆ, ਵਾਲ ਵੂਲ ਥਣ ਥੁਣ ਬਹੁਤ ਚੰਗਾ ਲੱਗਾ।
ਠੀਕ ਆ। ਲਓ ਬਈ 15-16 ਲੀਟਰ ਦਾ ਬਾਈ ਅਨੁਮਾਨ ਕਰਦਾ। ਬਾਕੀ ਦੋਸਤੋ ਤੁਸੀਂ ਆਪਦੀ ਸਮਝ ਨਾਲ ਲੈ ਲੈਣੀ ਹੈ ਵੈੜ, ਕਿਉਂਕਿ ਕੱਦ ਕਾਠ ਸੋਹਣਾ ਦੋਸਤੋ, ਜਾਤ ਕੁਆਲਿਟੀ ਵਾਲੀ ਵੈੜ ਆ। ਹਵਾਨਾ ਵੀ ਦੋਸਤੋ ਕਰਮ ਵਾਲੀ ਸੋਹਣਾ ਤਿਆਰ ਕਰਦੀ ਆਉਂਦੀ ਹੈ, ਕਿਉਂਕਿ ਹਜੇ 10 ਦਿਨਾਂ ਦੀ ਕੱਚੀ ਆ ਦੋਸਤੋ। ਅੱਜ 30 ਤਰੀਕ ਹੋ ਗਈ ਤੇ ਬਾਈਆਂ ਦਾ 10 ਤਰੀਕ ਨੂੰ ਦਿਨ ਪੂਰੇ ਆ। ਬਾਕੀ ਸੀਲ ਸਾਊ ਦੀ ਗੱਲ ਕਰੀਏ ਨਾ, ਸੀਲ ਸਾਊ ਬਹੁਤ ਆ ਦੋਸਤੋ, ਵੇਖ ਸਕਦੇ ਆ। ਥਣ ਵੀ ਦੋਸਤੋ ਕਰਮ ਵਾਲੀ ਨੇ ਸੋਹਣਾ ਬਣਾਉਣਾ, ਕਿਉਂਕਿ ਪੂਰਾ ਲੰਮਾ ਥਣ ਆ ਦੋਸਤੋ, ਮੁੱਠੀ ਚਵਾਈ ਵਾਲਾ, ਵੇਖ ਸਕਦੇ ਆ। ਕੋਈ ਛੋਟਾ ਨਹੀਂ ਥਣ ਦੋਸਤੋ, ਸੋਹਣਾ ਮੁੱਠੀ ਚਵਾਈ ਵਾਲਾ ਥਣ ਲੱਗਿਆ। ਤੇ ਹਵਾਨਾ ਦੋਸਤੋ ਕਰਮ ਵਾਲੀ ਦਾ ਫਿਕਸ ਜਿਹਾ ਹੀ ਆ, ਨਾੜਾਂ ਨੂੜਾਂ ਹਵਾਨੇ ਤੇ ਚੰਗੀਆਂ ਠਾ ਜਾਣੀਆਂ, ਵੇਖ ਸਕਦੇ ਆ। ਤੇ ਕੱਦ ਕਾਠ ਵੀ ਸੋਹਣਾ, ਵੇਲ ਵੂਲ ਚੰਗੀ ਆ ਵੈੜ ਦੀ। ਬਾਕੀ ਦੋਸਤੋ ਫੇਸ ਬਿਊਟੀ ਦੀ ਗੱਲ ਕਰੀਏ, ਤੁਹਾਨੂੰ ਫੇਸ ਬਿਊਟੀ ਚੈੱਕ ਕਰਵਾ ਦਿੰਨੇ ਆ, ਵੇਖ ਸਕਦੇ ਆ। ਤੇ ਲੈ ਵੀ ਮੱਖਣਾ, ਇਹਨੂੰ ਵੀ ਖੋਲ ਲਈ, ਤੋਰ ਕੇ ਇੱਕ ਵਾਰੀ ਆਪਾਂ ਗੇੜਾ ਕਢਾਈਏ। ਤੁਰੇ ਜਾਂਦੇ ਤਾਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਹੋ ਜਾਣੀ ਆ। ਇੱਧਰ ਹੀ ਲੈ ਚੱਲ ਬਾਈ, ਕੋਈ ਨਹੀਂ। ਵੇਖ ਸਕਦੇ ਆ ਢਿੱਲ ਹਵਾਨੇ 'ਚ ਗੱਲ ਕਰੀਏ ਨਾ ਕਾਫੀ ਪਈ ਹੈ, ਤੁਹਾਨੂੰ ਤੁਰੀ ਜਾਂਦੀ ਅਨੁਮਾਨ ਹੋਊਗਾ ਵੀ 10 ਦਿਨ ਤਕਰੀਬਨ ਹੋ ਸਕਦਾ ਲੈ ਗਈ ਤਾਂ ਹਵਾਨਾ ਇਹਨੇ ਸੋਹਣਾ ਤਿਆਰ ਕਰ ਜਾਣਾ, ਵੇਖ ਸਕਦੇ ਆ। ਬਾਕੀ ਕੱਦ ਕਾਠ ਪੂਰਾ ਵੱਡਾ, ਮੂੰਹੋਂ ਦੋ ਦੰਦ ਹੀ ਇਹ ਆ। ਦੋਵੇਂ ਵਹਿੜਾਂ ਦੋਸਤੋ ਦੋ ਦੋ ਦੰਦ ਆ।
ਲਓ ਜੀ, ਫੇਸ ਨਹੀਂ ਨਿਗਾਹ ਮਾਰ ਲਓ ਤੁਸੀਂ ਇੱਕ ਵਾਰੀ, ਜੱਜਮੈਂਟ ਹੋ ਜਾਂਦੀ ਹੁੰਦੀ ਹੈ। ਕੱਦ ਕਾਠ ਸੋਹਣਾ, ਫੇਸ ਚੰਗਾ ਦੋਸਤੋ। ਤੇ ਇਹਦਾ ਵੀ ਬਾਈ ਮੱਖਣ ਤੋਂ ਰੇਟ ਆਪਾਂ ਪੁੱਛ ਲੈਂਦੇ ਹਾਂ। ਲੈ ਵੀ ਬੰਨ੍ਹ ਲਾ ਮੱਖਣ। ਦੋਨੇ ਵਹਿੜਾਂ ਦੋਸਤੋ ਸਾਫ ਸੁਥਰੀਆਂ। ਬਈ ਇਹਦਾ ਰੇਟ ਕੀ ਕਰਾਂਗੇ ਫਿਰ?
ਰੇਟ ਵੀਰੇ ਜਾਇਜ਼ ਹੀ ਆ, 62,000 ਰੁਪਏ।
ਇਹਦਾ 62,000?
ਜਮਾਂ ਜਾਇਜ਼।
ਠੀਕ ਹੈ।
ਜਦੋਂ ਤਿਆਰੀ ਹੋ ਗਈ ਉਦੋਂ ਰੇਟ ਫਿਰ ਹੋਰ ਹੋਊਗਾ ਵੀਰੇ।
ਠੀਕ ਹੈ। ਲਓ ਵੀ ਬਾਈ ਇਹਨਾਂ ਅੱਜ ਦਾ ਰੇਟ ਆ, ਜੇ 10 ਦਿਨਾਂ ਤਾਈਂ ਤਿਆਰ ਹੁੰਦੀ ਆ, ਕਈ ਵਾਰੀ ਖੜਾ ਰਹਿੰਦਾ ਪਸ਼ੂ, ਤਾਂ ਉਦੋਂ ਦਾ ਰੇਟ ਬਾਈਆਂ ਦਾ ਹੋਰ ਹੋਊਗਾ। ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਿਓ ਜੇ। ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਤੇ ਬਾਈ ਮੱਖਣ ਦਾ ਦੋਸਤੋ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।